24x7 News Punjab ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਸ਼੍ਰੀ ਹਰਗੋਬਿੰਦਪੁਰ ਦੇ ਮੇਨ ਬਾਜ਼ਾਰ ਵਿੱਚ ਦੇਸ਼ ਰਾਜ ਸੁਨਿਆਰੇ ਦੀ ਦੁਕਾਨ ਉੱਪਰ ਦਿਨ ਦਿਹਾੜੇ ਚੱਲੀਆਂ ਗੋਲੀਆਂ। ਸੀਸੀਟੀਵੀ ਕੈਮਰੇ ਦੇ ਫੁਟੇਜ ਆਏ ਸਾਹਮਣੇ ਅਤੇ ਪੁਲਿਸ ਕਰ ਰਹੀ ਹੈ ਜਾਂਚ। ਤੁਸੀਂ ਦੇਖਦੇ ਰਹੋ 24x7 News Punjab ਅਤੇ ਪੱਤਰਕਾਰ ਬਚਿੱਤਰ ਸਿੰਘ ਕਲਸੀ ਦੀ ਖਾਸ ਰਿਪੋਰਟ।
ਚੱਲੀ ਆ ਦੁਕਾਨ ਤੇ, ਮੌਕੇ ਤੇ ਆਏ ਆ।
ਜੀ, ਜੀ।
ਤੇ ਵੈਰੀਫਾਈ ਕਰਦੇ ਪਏ, ਤਫਤੀਸ਼ ਕਰਦੇ ਪਏ।
ਤੇ ਕੀ ਕੁਛ ਕਾਰਨ ਦਾ ਪਤਾ ਲੱਗਾ ਵੀ ਕਿਉਂ ਚੱਲੀ?
ਇਹਨਾਂ ਨੂੰ ਕੋਈ ਦੱਸ ਰਹੇ, ਕੋਈ ਇਹਨਾਂ ਨੂੰ ਕਾਲ ਆਈ ਸੀ ਥ੍ਰੈਟ ਕਾਲ, ਉਸ ਸੰਬੰਧੀ ਤਫਤੀਸ਼ ਕਰ ਰਹੇ ਆ।
ਕੀ ਸੀਸੀਟੀਵੀ ਫੁਟੇਜ ਕੋਲ ਆਏ ਸਾਹਮਣੇ?
ਹਾਂਜੀ, ਆਏ ਜੀ, ਤਫਤੀਸ਼ ਕਰ ਰਹੇ ਆ।
ਠੀਕ ਹੈ ਜੀ। ਗੋਲੀ ਚੱਲਦੀ ਸ਼ਹਿਰ 'ਚ, ਕੀ ਕਹਿਣਾ ਚਾਹੁੰਦੇ ਹੋ?
ਬੜੀ ਮਾੜੀ ਘਟਨਾ, ਨਿੰਦਣਯੋਗ ਆ। ਅੱਜ ਦੇਸਰਾਜ ਜੁਐਲਰ ਜਿਹੜੀ ਸ਼ਾਪ ਆ, ਇੱਕ ਨਾਮੀ ਪਰਿਵਾਰ ਆ, ਕਾਰੋਬਾਰੀ ਪਰਿਵਾਰ ਆ, ਔਰ ਉਹਨਾਂ ਦੇ ਉੱਤੇ ਇੱਕ ਬਾਈਕ ਤੇ ਆਉਂਦੇ ਨੇ ਮੁੰਡੇ ਤੇ ਤਾੜ-ਤਾੜ ਗੋਲੀਆਂ ਚਲਾ ਕੇ ਚੱਲ ਜਾਂਦੇ ਆ। ਪਿਛਲੇ ਦਿਨੀਂ ਇਹਨਾਂ ਨੂੰ ਥ੍ਰੈਟ ਕਾਲਸ ਵੀ ਆਉਂਦੀਆਂ। ਇਹਨਾਂ ਵੱਲੋਂ ਮਾਨਯੋਗ ਐਸਐਸਪੀ ਬਟਾਲਾ ਨੂੰ ਮਿਲ ਕੇ ਸਾਰੀ ਇਨਫੋਰਮੇਸ਼ਨ ਦਿੱਤੀ ਹੋਈ ਸੀ, ਕੰਪਲੇਂਟ ਦਿੱਤੀ ਹੋਈ ਸੀ, ਪਰ ਕਿਤੇ ਨਾ ਕਿਤੇ ਉਹਨਾਂ ਕੰਪਲੇਂਟ ਥਾਣੇ ਘੱਲ ਦਿੱਤੀ। ਥਾਣੇ ਦਾ ਢਿੱਲੇ ਰਵੱਈਏ ਕਾਰਨ, ਨਾ ਇਨਵੈਸਟੀਗੇਟ ਕਰਨ ਕਾਰਨ ਆਹ ਸਾਰਾ ਕੁਝ ਹੋਇਆ ਅੱਜ। ਮੈਂ ਸਮਝਦਾ ਵੀ ਸ਼੍ਰੀ ਹਰਗੋਬਿੰਦਪੁਰ ਪੁਲਿਸ ਜਿਹੜੀ ਆ, ਖਾਸ ਕਰਕੇ ਥਾਣੇ ਦੀ ਪੁਲਿਸ ਜਿਹੜੀ ਆ, ਉਹ ਨਾਕਾਮ ਰਹੀ ਇਸ ਗੱਲ ਦੇ ਵਿੱਚ ਵੀ ਇੱਕ ਗੈਂਗਸਟਰ ਚੈਲੰਜ ਕਰਕੇ ਆਉਂਦਾ ਤੇ ਗੋਲੀਆਂ ਮਾਰ ਕੇ ਚਲਾ ਜਾਂਦਾ, ਤੇ ਸਾਡੀ ਪੁਲਿਸ ਕੀ ਕਰਦੀ ਹੈ ਜੀ? ਜਿਨ੍ਹਾਂ ਨੂੰ ਪਹਿਲਾਂ ਤੋਂ ਹੀ ਇਨਫੋਰਮ ਕੀਤਾ ਹੋਇਆ, ਜਿਨ੍ਹਾਂ ਨੂੰ ਸਾਰੀ ਗੱਲ ਦਾ ਪਤਾ ਹੋਇਆ। ਸਾਨੂੰ ਵਿਸ਼ਵਾਸ ਅੱਜ ਦਵਾਇਆ ਡੀਐਸਪੀ ਸਾਡੇ ਸ਼੍ਰੀ ਹਰਗੋਬਿੰਦਪੁਰ ਕੱਕੜ ਜੀ ਹੋਣਾਂ ਨੇ ਕਿ ਉਹ 2-4 ਦਿਨਾਂ ਦੇ ਵਿੱਚ ਬੰਦੇ ਟਰੇਸ ਕਰ ਲੈਣਗੇ। ਅਗਰ ਬੰਦੇ ਟਰੇਸ ਹੁੰਦੇ ਨੇ, ਸਾਰੀ ਗੱਲ ਦਾ ਪਤਾ ਲੱਗਦਾ ਆ, ਕਿਉਂਕਿ ਜਿਹੜੀ ਗੋਲੀ ਚੱਲੀ ਆ, ਤੁਸੀਂ ਕੈਮਰੇ 'ਚ ਦਿਖਾਇਓ, ਜਿਹੜੇ ਅੰਦਰ ਦੁਕਾਨ ਤੇ ਬੈਠੇ ਹੋਏ ਨੇ, ਉਹਨਾਂ ਦੀ ਬਿਲਕੁਲ ਕੋਲੋਂ ਦੀ ਨਿਕਲੀ ਆ। ਔਰ ਇਹ ਇੱਕ ਜਾਨੀ ਹਮਲਾ ਹੋਇਆ ਹੈ। ਇੱਕ ਮਤਲਬ ਮੈਂ ਸਮਝਦਾ ਕਿ ਰੱਬ ਨੇ ਲਿਖੀ ਕਾਰਨ ਇਹਨਾਂ ਨੂੰ ਬਚਾ ਲਿਆ, ਜਿਸ ਕਾਰਨ ਆਹ ਗੋਲੀ ਚੱਲੀ ਆ। ਬਚਾਅ ਹੋਣਾ ਬਹੁਤ ਮੁਸ਼ਕਲ ਸੀਗਾ। ਔਰ ਮੈਂ ਮੰਗ ਕਰਦਾ ਐਸਐਸਪੀ ਬਟਾਲਾ ਤੋਂ ਕਿ ਸਖਤ ਕਾਰਵਾਈ ਇਹਨਾਂ ਦੇ ਵਿਰੁੱਧ ਹੋਣੀ ਚਾਹੀਦੀ ਹੈ ਔਰ ਬੰਦੇ ਜਲਦ ਤੋਂ ਜਲਦ ਫੜੇ ਜਾਣੇ ਚਾਹੀਦੇ।
ਕੀ ਇਹੋ ਜਿਹੀਆਂ ਵਾਰਦਾਤਾਂ ਲੈ ਕੇ ਨਗਰ ਕੌਂਸਲ ਨੂੰ ਕੋਈ ਸੀਸੀਟੀਵੀ ਕੈਮਰੇ ਲਗਾਏ ਜਾਣਗੇ ਸ਼ਹਿਰ ਵਿੱਚ?
ਸੀਸੀਟੀਵੀ ਕੈਮਰੇ ਹਰ ਜਗ੍ਹਾ ਤੇ ਲੱਗੇ ਹੋਏ ਨੇ, ਇਸ ਸ਼ਾਪ ਤੇ ਲੱਗੇ ਹੋਏ ਨੇ। ਸੀਸੀਟੀਵੀ ਕੈਮਰੇ ਕੱਢ ਕੇ ਦੇ ਦਿੱਤੇ ਉਹਨਾਂ ਨੂੰ। ਇੱਕ ਦੋ ਗੱਡੀਆਂ ਦਾ ਸ਼ੱਕ ਆ, ਉਹ ਵੀ ਕੱਢ ਕੇ ਵੀਡੀਓ ਇਹਨਾਂ ਨੂੰ ਦੇ ਦਿੱਤੇ। ਹੁਣ ਟਰੇਸ ਕਰਨ ਦਾ ਕੰਮ, ਸ਼ਹਿਰ 'ਚ ਹਰ ਜਗ੍ਹਾ ਤੇ ਕੈਮਰੇ ਲੱਗੇ, ਇਹਨਾਂ ਦੇ ਪਰਸਨਲ ਤੌਰ ਤੇ ਇਹਨਾਂ ਦੀ ਸ਼ਾਪ ਤੇ ਕੈਮਰੇ ਲੱਗੇ ਹੋਏ ਨੇ।
ਧੰਨਵਾਦ।